ਸਿੱਧਾ 22,000 ਰੁਪਏ ਸਸਤਾ ਹੋ ਗਿਆ ਹੈ bullet ਮੋਟਰਸਾਈਕਲ। ਜੇਕਰ ਤੁਸੀਂ bullet ਮੋਟਰਸਾਈਕਲ ਦੇ ਚਾਹਵਾਨ ਹੋ ਤਾਂ ਤੁਹਾਡੇ ਲਈ ਇੱਕ ਖੁਸ਼ਖਬਰੀ ਹੈ, ਕਿਉਂਕਿ ਨਵੇਂ GST ਦਰਾਂ ਲਾਗੂ ਹੋਣ ਤੋਂ ਬਾਅਦ, ਯਾਨੀ ਕਿ GST ਦੇ ਵਿੱਚ ਕਟੌਤੀ ਹੋਣ ਤੋਂ ਬਾਅਦ ਕੰਪਨੀਆਂ ਨੇ ਰੇਟ ਘੱਟ ਕਰ ਦਿੱਤੇ ਨੇ। ਨਰਾਤਿਆਂ ਦੇ ਮੌਕੇ ਤੇ ਬੰਪਰ ਡਿਸਕਾਊਂਟ ਦਿੱਤਾ ਜਾ ਰਿਹਾ ਹੈ। ਰਾਇਲ ਇਨਫੀਲਡ ਨੇ ਆਪਣੇ ਮੋਟਰਸਾਈਕਲਾਂ ਦੇ ਉੱਤੇ ਹਜ਼ਾਰਾਂ ਰੁਪਏ ਦੀ ਕਟੌਤੀ ਕਰ ਦਿੱਤੀ ਹੈ, ਯਾਨੀ ਕਿ 350 ਸੀਸੀ ਦਾ bullet ਮੋਟਰਸਾਈਕਲ ਹੁਣ ਸਸਤਾ ਮਿਲੇਗਾ। ਕੰਪਨੀਆਂ ਨੇ GST ਦਰਾਂ ਵਿੱਚ ਹਾਲ ਹੀ ਵਿੱਚ ਕੀਤੀ ਗਈ ਕਟੌਤੀ ਤੋਂ ਬਾਅਦ ਇਹ ਕਦਮ ਚੁੱਕਿਆ ਹੈ ਅਤੇ ਹੁਣ ਗਾਹਕਾਂ ਨੂੰ ਸਿੱਧਾ ਲਾਭ ਮਿਲੇਗਾ। ਰਾਇਲ ਇਨਫੀਲਡ ਨੇ ਬੁੱਧਵਾਰ ਨੂੰ ਆਪਣੀਆਂ ਮਸ਼ਹੂਰ 305 ਸੀਸੀ ਰੇਂਜ ਦੀਆਂ ਮੋਟਰਸਾਈਕਲਾਂ, ਯਾਨੀ ਕਿ ਬਾਈਕਾਂ ਦੀਆਂ ਕੀਮਤਾਂ ਵਿੱਚ 22,000 ਤੱਕ ਦੀ ਕਟੌਤੀ ਕੀਤੀ ਹੈ, ਜਿਸ ਨਾਲ ਇਹ ਮੋਟਰਸਾਈਕਲ ਹੋਰ ਵੀ ਕਿਫਾਇਤੀ ਹੋ ਗਏ ਨੇ। ਇਸ ਦੇ ਨਾਲ ਹੀ ਹੀਰੋ ਮੋਟੋਕਾਰਪ ਨੇ ਵੀ ਅੱਜ ਆਪਣੀਆਂ ਬਾਈਕਾਂ ਦੇ ਉੱਤੇ 15,743 ਤੱਕ ਦੀ ਛੋਟ ਦਾ ਐਲਾਨ ਕੀਤਾ ਹੈ। ਕੰਪਨੀਆਂ ਨੇ GST ਦਰਾਂ ਵਿੱਚ ਹਾਲ ਹੀ ਵਿੱਚ ਕੀਤੀ ਗਈ ਕਟੌਤੀ ਤੋਂ ਬਾਅਦ ਇਹ ਕਦਮ ਚੁੱਕਿਆ ਹੈ ਅਤੇ ਹੁਣ ਗਾਹਕਾਂ ਨੂੰ ਇਸ ਦਾ ਸਿੱਧਾ ਲਾਭ ਮਿਲੇਗਾ। ਰਾਇਲ ਇਨਫੀਲਡ ਨੇ ਕਿਹਾ ਹੈ ਕਿ ਨਵੀਆਂ ਕੀਮਤਾਂ 22 ਸਤੰਬਰ ਤੋਂ ਲਾਗੂ ਹੋਣਗੀਆਂ। ਕੰਪਨੀ ਨੇ ਆਪਣੇ ਬਿਆਨ ਵਿੱਚ ਕਿਹਾ ਕਿ ਇਹ ਫੈਸਲਾ GST council ਵੱਲੋਂ ਹਾਲ ਹੀ ਵਿੱਚ ਕੀਤੇ ਗਏ ਟੈਕਸ ਦਰ ਸੁਧਾਰਾਂ ਦੇ ਤਹਿਤ ਲਿਆ ਗਿਆ ਹੈ। ਇਸ ਦਾ ਪੂਰਾ ਲਾਭ ਮੋਟਰਸਾਈਕਲ, ਸੇਵਾ, ਪਹਿਰਾਵੇ ਅਤੇ ਸਹਾਇਕ ਉਪਕਰਨਾਂ ਦੇ ਹਿੱਸਿਆਂ ਵਿੱਚ ਗਾਹਕਾਂ ਨੂੰ ਮਿਲੇਗਾ। ਰਾਇਲ ਇਨਫੀਲਡ ਦਾ ਕਹਿਣਾ ਹੈ ਕਿ ਇਸ ਫੈਸਲੇ ਤੋਂ ਬਾਅਦ ਉਸ ਦੀਆਂ 350 ਸੀਸੀ ਰੇਂਜ ਦੀਆਂ ਬਾਈਕਾਂ ਦੇਸ਼ ਭਰ ਦੇ ਵਿੱਚ ਮੋਟਰਸਾਈਕਲ ਪ੍ਰੇਮੀਆਂ ਲਈ ਵਧੇਰੇ ਕਿਫਾਇਤੀ ਅਤੇ ਪਹੁੰਚਯੋਗ ਹੋ ਸਕਣਗੀਆਂ। ਕੰਪਨੀ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ 350 ਸੀਸੀ ਤੋਂ ਉੱਪਰ ਦੇ ਮੋਟਰਸਾਈਕਲ ਦੀਆਂ ਕੀਮਤਾਂ ਵੀ ਨਵੀਂ GST ਦਰ ਦੇ ਅਨੁਸਾਰ ਐਡਜਸਟ ਕੀਤੀਆਂ ਜਾਣਗੀਆਂ। ਗਾਹਕ 22 ਸਤੰਬਰ 2025 ਤੋਂ ਨਵੀਆਂ ਕੀਮਤਾਂ ਤੇ ਰਾਇਲ ਇਨਫੀਲਡ ਮੋਟਰਸਾਈਕਲ ਖਰੀਦ ਸਕਣਗੇ।